Hello, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ your Sam vlogger ਤੇ ਮੈਂ ਅੱਜ ਆਇਆ ਕਨੈਰੀ ਵਾਰਫ। ਤੇ ਮੈਂ ਪਹਿਲਾਂ ਵੀ ਬਲੌਗ ਬਣਾ ਚੁੱਕਿਆ ਇੱਥੇ ਦਾ, ਤੇ ਮੈਂ ਥੋੜੀ ਡਿਫਰੈਂਟ, ਕਿਉਂਕਿ ਬਹੁਤ ਵੱਡਾ ਆ ਕਨੈਰੀ ਵਾਰਫ, ਤੇ ਮੈਂ ਥੋੜੀ ਅਲੱਗ ਲੋਕੇਸ਼ਨ ਤੇ ਬਲੌਗ ਬਣਾਉਣਾ ਆਇਆ ਇਹ ਕਨੈਰੀ ਵਾਰਫ ਦੇ ਹੀ। ਤੇ ਹੋਰ ਬਹੁਤ ਸੋਹਣੀ ਜਗ੍ਹਾ ਆ ਤੇ ਕਾਫੀ ਮੈਂ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਆ, ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਚਲੋ ਚੱਲਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਵਿਊ। ਤਾਂ ਹੁਣ ਅਸੀਂ ਮੈਂ ਨਿਕਲ ਗਿਆ ਆ ਟ੍ਰੇਨ ਚੋਂ, ਤੇ ਹੁਣ ਅੱਜ ਦਾ ਵਿਊ ਤੁਹਾਨੂੰ ਦਿਖਾਉਂਦਾ ਮੈਂ ਸਾਰਾ। ਤੇ ਅੱਜ ਹਵਾ ਬਹੁਤ ਚੱਲਦੀ ਪਈ ਆ, ਤਾਂ thank God ਆ ਮੈਂ ਮਾਈਕ ਲੈ ਲਿਆ। ਇਹ ਆ ਜੀ ਐਲਿਜ਼ਾਬੈਥ ਲਾਈਨ, ਜਿੱਥੋਂ ਜੀ ਆਪਾਂ ਆਏ ਆ। ਕਨੈਰੀ ਵਾਰਫ ਦਾ ਬੋਰਡ ਆ ਲੱਗਾ ਆ। ਕਨੈਰੀ ਵਾਰਫ ਦੇ ਵਿੱਚ ਅਸੀਂ ਐਂਟਰੀ ਕਰ ਲਈ ਆ। ਤੇ ਆਹ ਦੇਖੋ, ਇੱਥੇ ਸਾਰਾ ਦੱਸਿਆ ਹੋਇਆ ਜਿੱਦਾਂ ਵੁੱਡ ਵਾਰਫ ਦਾ ਟ੍ਰਿਬਲ ਹੋਟਲ ਹੈ, ਜਿੱਥੇ ਵੀ ਜਾਣਾ ਉਹਦੇ ਦੱਸਿਆ ਆ ਦਸ ਮਿੰਟ ਦਾ ਵੇ ਆ, ਗਿਆਰਾਂ ਮਿੰਟ ਦਾ ਆ। ਫਿਰ ਇੱਥੇ ਵੀ ਆ ਲਾਇਆ ਵਾ ਬੋਰਡ ਇਹਨੇ ਆ, school of management, Bank Street ਹੈ ਨਾ, ਈਡਨ ਰੌਕ ਹੋ ਗਿਆ, ਕੈਨੇਡਾ ਸਕੁਆਇਰ ਪਾਰਕ ਹੋ ਗਿਆ, ਇਹ ਸਾਰੇ ਦੱਸੇ ਵਾ। ਪੰਜ ਮਿੰਟ ਦੀ ਵਾਕ ਆ, ਤਿੰਨ ਦੀ ਆ, ਦੋ ਦੀ ਆ, ਦੱਸਿਆ ਵਾ ਕਿੱਧਰ ਕਿਹੜੇ ਕਿੱਥੇ ਆ, ਕਿਉਂਕਿ ਕਨਫਿਊਜ਼ਿੰਗ ਹੋ ਜਾਂਦੀ ਹੈ ਕਈ ਵਾਰ ਕਿ ਬੰਦੇ ਨੇ ਜਾਣਾ ਕਿੱਧਰ ਨੂੰ ਆ। ਤੇ ਆਹ ਦੇਖੋ, ਆਹ ਦੇਖੋ ਬਿਲਡਿੰਗ ਆ ਜੀ, ਬਹੁਤ ਉੱਚੀ ਬਿਲਡਿੰਗ ਆ, ਆਹ ਸਾਰੀ ਕੱਚ ਦੀ ਹੈ ਹਨਾ, ਕੱਚੇ ਕੱਚ ਲੱਗਾ ਹੋਇਆ ਆ ਵੀ। ਤੇ ਆਹ ਤਾਂ ਸਾਰਾ ਜਿਹਨਾਂ ਸਟਰਕਚਰ ਆ, ਹਿਊਮਨ ਮੇਡ ਸਟਰਕਚਰ ਆ ਸਾਰਾ ਦਾ ਸਾਰਾ। ਆ ਜੀ ਹੈਗਾ ਆ ਬਾਹਰ ਆ, ਮੈਨੂੰ ਤਾਂ ਬਾਹਰ ਆਈ ਆ ਇਹ। ਆ ਜੀ ਇੱਥੇ ਜੀ ਉੱਪਰ ਰੈਸਟੋਰੈਂਟ ਹੀ ਆ ਵੱਡਾ, ਤੇ ਬਾਹਰ ਆ, ਤੇ ਉੱਥੇ ਲਿਖਿਆ ਵੀ ਆ ਬਾਹਰ। ਤੇ ਇੱਥੇ ਪਾਰਟੀ ਸ਼ਾਰਟੀ ਚੱਲਦੀ ਰਹਿੰਦੀ ਆ, ਪੈਗ ਸ਼ੈਗ ਪੈਗ ਪੁੱਗ ਲਾਉਣ ਵਾਲਿਆਂ ਲਈ ਵਧੀਆ ਜਗ੍ਹਾ ਆ ਇਹ। ਤੇ ਪਰ ਇੱਦਾਂ ਕਿ ਥੋੜ੍ਹਾ ਐਕਸਪੈਂਸਿਵ ਆ ਇੱਥੇ ਹਰ ਫੂਡ, ਈਵਨ ਤੁਸੀਂ ਪਾਣੀ ਦੀ ਬੋਤਲ ਵੀ ਪੀਣੀ ਆ ਉਹ ਵੀ ਮਹਿੰਗੀ ਆ ਇੱਥੇ। ਮੈਨੂੰ ਲੱਗਦਾ ਪਾਣੀ ਦੀ ਬੋਤਲ ਹੀ ਦੋ ਪਾਉਂਡ ਤੱਕ ਜਾਂਦੀ ਆ ਹੈ ਨਾ। ਹੁਣ ਤਾਂ ਆਪਾਂ ਇੰਡੀਆ ਹਿਸਾਬ ਨਾਲ ਹੁੰਦਾ ਦੋ ਢਾਈ ਸੌ ਦੀ ਪਾਣੀ ਦੀ ਬੋਤਲ ਹੀ ਬੰਦਾ ਪੀਊਗਾ। ਇਸ ਕਰਕੇ ਥੋੜ੍ਹੀ ਚੀਜ਼ਾਂ ਐਕਸਪੈਂਸਿਵ ਹੋ ਜਾਂਦੀਆਂ ਜਦੋਂ ਆਪਾਂ ਕਿਸੇ ਵਧੀਆ ਪਲੇਸ 'ਤੇ ਜਾਂਦੇ ਹਾਂ, ਉੱਥੇ ਦਾ ਰੇਟ ਹਾਈ, ਕਿਉਂਕਿ ਉੱਥੇ ਟੂਰਿਸਟ ਜ਼ਿਆਦਾ ਆਉਂਦੇ ਆ ਤੇ ਓਬਵੀਅਸਲੀ ਉਹ ਸਪੇਸ ਜਗ੍ਹਾ ਜਿਹੜੀ ਆ ਉੱਥੇ ਖਾਣ ਪੀਣ ਦਾ ਸਮਾਨ ਉਹ ਹਰ ਰਾਈਡ ਦਾ ਸਾਰਾ ਐਕਸਪੈਂਸਿਵ ਹੀ ਹੁੰਦਾ, ਮਹਿੰਗਾ ਹੀ ਹੁੰਦਾ। ਤੇ ਓਬਵੀਅਸਲੀ ਟੂਰਿਸਟ ਬਹੁਤ ਆਉਂਦੇ ਆ। ਤੇ ਕਿੰਨੀ ਸੋਹਣੀ ਲੱਗਦੀ ਟ੍ਰੇਨ ਆਉਂਦੀ।
ਤੇ ਮੈਂ ਹੁਣ ਇਸ ਤਾਂ ਹੀ ਇਸ ਜਗ੍ਹਾ ਤੇ ਆਇਆ ਤੇ ਮੈਂ ਤੁਹਾਨੂੰ ਬਹੁਤ ਚੀਜ਼ਾਂ ਦਿਖਾਉਣੇ ਵਾਲੀਆਂ। ਮੈਂ ਪਹਿਲਾਂ ਵੀ ਕਈ ਸੀਗੀਆਂ ਚੀਜ਼ਾਂ ਇਹਦੇ ਮੈਂ ਦਿਖਾ ਮਤਲਬ ਆਇਆ ਸੀਗਾ। ਮੈਂ ਜਦੋਂ ਮੈਂ ਦੁਬਾਰਾ ਆਇਆ ਸੀ, ਮੈਂ ਬਲੌਗ ਨਹੀਂ ਸੀ ਬਣਾਇਆ, ਮੈਂ ਜਸਟ ਉੱਦਾਂ ਹੀ ਘੁੰਮ ਆਇਆ ਸੀਗਾ ਤੇ ਮੈਂ ਦੇਖਿਆ ਸੀ ਬਹੁਤ ਸੋਹਣੀਆਂ ਸੋਹਣੀਆਂ ਜਗ੍ਹਾ ਸੀਗੀਆਂ ਇੱਥੇ ਦੇਖਣ ਵਾਲੀਆਂ। ਤਾਂ ਮੈਂ ਸੋਚਿਆ ਸੀ ਇਸ ਵਾਰ ਮੈਂ ਹੁਣ ਆਊਂਗਾ ਤਾਂ ਮੈਂ ਸਪੈਸ਼ਲ ਇਸ ਕਰਕੇ ਹੀ ਆਇਆ ਉੱਥੇ ਦਾ ਬਲੌਗ ਬਣਾਉਣ ਦੇ ਲਈ, ਤੇ ਤੁਹਾਨੂੰ ਬਹੁਤ ਮਜ਼ਾ ਆਊਗਾ। ਮੈਂ ਤੁਹਾਨੂੰ ਦੱਸੂ ਦੱਸਦਾ ਕਿ ਹੈਗਾ ਹੀ ਬਹੁਤ ਵਧੀਆ ਹੈ ਨਾ, ਸੋਹਣਾ ਹੀ ਬਹੁਤ ਆ, ਕਾਫੀ ਕੁਛ ਨਹੀਂ ਆਪ ਜਿੱਦਾਂ ਨਾ ਐਕਸਪੈਰੀਮੈਂਟ ਇਹ ਕਰ ਕਰਕੇ ਚੀਜ਼ਾਂ ਬਣਾਈਆਂ ਤੇ ਵਧੀਆ ਵੀ ਲੱਗਦੀਆਂ। ਤੇ ਹੁਣ ਮੈਂ ਤੁਹਾਨੂੰ ਚੱਲਦਾ ਉੱਥੇ ਲੈ ਕੇ। ਕਿੰਨਾ ਜ਼ਿਆਦਾ ਸੋਹਣਾ। ਤੇ ਅੱਜ ਮੇਰੇ ਪਿੱਛੇ ਇਹਦਾ ਨਾਂ ਨਾ ਇਗਲੂ ਆ, ਤੇ ਇੱਥੇ ਤੁਸੀਂ ਬਰਥਡੇ ਪਾਰਟੀ ਵਗੈਰਾ ਜਿੱਦਾਂ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ, ਉਹ ਕਰ ਸਕਦੇ ਆ ਨਾ। ਤਾਂ ਇੱਥੇ ਨਾਈਟ ਨੂੰ ਜ਼ਿਆਦਾ ਹੁੰਦਾ, ਤਾਂ ਇਹਦਾ ਨਾਂ ਇਗਲੂ ਆ। ਤੇ ਬੁਕਿੰਗ ਇਹਦੀ ਹੁੰਦੀ ਆ, ਮੈਨੂੰ ਮੈਨੂੰ ਲੱਗਦਾ ਪੰਤਾਲੀ ਟੂ ਚਾਰ ਲਾਈਕ ਪੰਜਾਹ ਤੋਂ ਸੌ ਤੱਕ ਜਾਂਦੀ ਹੋਣੀ, ਪਰ ਇੱਦਾਂ ਹੈ ਕਿ ਥੋੜ੍ਹੀ ਐਕਸਪੈਂਸਿਵ ਤਾਂ ਹੋਣੀ ਆ, ਪਰ ਕਾਫੀ ਲੋਕੀ ਇੰਜੋਏ ਕਰਦੇ ਆ ਨਾ ਇਹਨੂੰ ਤੇ ਕਾਫੀ ਰਾਈਡਸ ਲੈਂਦੇ ਆ। ਤੁਸੀਂ ਦੇਖ ਸਕਦੇ ਕਿੰਨੀਆਂ ਸਾਰੀਆਂ ਪਿੱਛੇ ਖੜੀਆਂ ਨਾ, ਉੱਥੋਂ ਬੁਕਿੰਗ ਹੁੰਦੀ ਆ। ਤੁਹਾਨੂੰ ਦਿਖਾਉਂਦਾ ਮੈਂ, ਉਹ ਉੱਥੋਂ ਜਗ੍ਹਾ ਤੋਂ ਇਹਦੀ ਹੋਣੀ ਆ ਬੁਕਿੰਗ, ਤੇ ਇੱਥੋਂ ਬੁਕਿੰਗ ਕਰਕੇ ਤੁਸੀਂ ਰਾਈਡ ਲੈ ਸਕਦੇ ਆ। ਮੈਨੂੰ ਲੱਗਦਾ ਕੁਛ ਟਾਈਮ ਦੀ ਹੁੰਦੀ ਆ, ਤੁਸੀਂ ਕਿੰਨੇ ਚਿਰ ਲਈ ਆ, ਘੰਟੇ ਲਈ ਆ, ਦੋ ਘੰਟੇ ਲਈ, ਤਿੰਨ ਘੰਟੇ ਲਈ ਆ, ਉਹਦੇ ਉਹਦੇ ਹਿਸਾਬ ਦੇ ਨਾਲ ਚਾਰਜਸ ਹੁੰਦੇ ਆ ਇਹਦੇ, ਤੁਸੀਂ ਕਿੰਨੇ ਟਾਈਮ ਦੀ ਲੈਣੀ ਆ। ਤੇ ਆਪਣੇ ਆਪ ਇਹ ਚੱਲਦੀ ਆ ਇਹਨਾਂ ਦੇ ਕੰਟਰੋਲ ਦੇ ਨਾਲ ਤੇ ਬਸ ਇੱਥੇ ਕੋ ਘੁੰਮਦੀ ਰਹਿੰਦੀ ਆ ਇਹ।
أنا بر أنا حسامية برتيا.
ਤੇ ਹੁਣ ਆਪਾਂ ਵੇਟ ਕਰਦੇ ਆ ਆਪਣੇ ਸਿਗਨਲ ਤੇ ਇੱਥੇ ਆਉਣਾ ਹੈ ਸਿਗਨਲ। ਜਦੋਂ ਆ ਗਿਆ ਸਿਗਨਲ ਤੇ ਹੁਣ ਆਪਾਂ ਰੈੱਡ, ਬੱਸ ਰੁਕ ਗਈ ਆ। ਤੇ ਆ ਸਾਹਮਣੇ ਆ ਜੀ ਫੁਆਰਾ, ਤੇ ਆ ਬੈਠੇ ਆ ਗਾਂਧੀ ਵਰਗੇ ਦੋ, ਲੁੱਕਸ ਲਾਈਕ ਚਾਈਨੀਜ਼। ਤੇ ਦੇਖੋ ਇੱਥੇ ਦਾ ਫੁਆਰਾ ਆ। ਹੁਣ ਇਹ ਹੁਣ ਇੱਥੇ ਲਿਖਿਆ ਨਹੀਂ ਉਹ ਕਦੋਂ ਦਾ ਬਣਾਇਆ ਨਾ ਇਹ। ਤਾਂ ਇੱਥੇ ਵੀ ਲੋਕੀ ਆ ਕੇ ਇੱਦਾਂ ਬੈਠੇ ਰਹਿੰਦੇ ਆ, ਦੁਆਲੇ ਬੈਠਣੇ ਨੂੰ ਬਣਾਇਆ ਹੋਇਆ ਸਾਰੇ ਪਾਸੇ ਆ, ਤੁਸੀਂ ਦੇਖ ਲਓ। ਤੇ ਆ ਵਿੱਚ ਲਾਈਟਾਂ ਲੱਗੀਆਂ ਹੋਈਆਂ ਆ, ਤਾਂ ਇਹ ਵੀ ਬਹੁਤ ਸੋਹਣਾ। ਰਾਤ ਨੂੰ ਤਾਂ ਕਿਆ ਬਾਤਾਂ ਹੀ ਹੋਣੀਆਂ।
Come in here.
ਤੇ ਨਿਆਣੇ ਇੱਥੇ ਖੇਡਦੇ ਪਏ ਆ। ਤੇ ਆ ਵੀ ਇੱਥੇ ਜਗ੍ਹਾ ਆ, ਤੇ ਇੱਥੇ ਵੀ ਹੈ ਨਾ ਰਾਈਡ ਬੁੱਕ ਹੁੰਦੀ ਆ ਸਿੰਗਲ ਪਰਸਨ ਦੇ ਲਈ। ਉਹ ਕਿਸ਼ਤੀ ਦੇ ਚੱਪੂ ਜਿਹੇ ਨਾਲ ਲੈ ਕੇ, ਜਿੱਦਾਂ ਇਕੱਲਾ ਹੀ ਬੰਦਾ ਬੈਠ ਸਕਦਾ ਉਹਦੇ ਵਿੱਚ, ਤੇ ਉਹ ਛੋ ਪਤਲੀ ਜਿਹੀ ਹੁੰਦੀ ਆ, ਉਹ ਇੱਥੇ ਕਰਾਉਂਦੇ ਆ, ਉਹਦੇ ਵੀ ਚਾਰਜਸ ਹੁੰਦੇ ਆ। ਤੇ ਇੱਥੇ ਸਾਰੇ ਘੁੰਮਦੇ ਆ ਅਸੀਂ, ਮਤਲਬ ਉਹਦਾ ਡਰ ਨਹੀਂ ਹੁੰਦਾ ਵੀ ਜਿਹਨੂੰ ਮਤਲਬ ਸਵੀਮਿੰਗ ਜਿਹਨੂੰ ਨਹੀਂ ਆਉਂਦੀ, ਉਹਦੇ ਲਈ ਦੂਸਰਾ ਵੀ ਦਿੰਦੇ ਆ ਨਾ ਪਾਉਣੇ ਨੂੰ ਸੇਫਟੀ ਵਾਲੀ ਜੈਕਟ ਜਿਹੀ, ਕਿ ਬੰਦਾ ਡੁੱਬੇ ਨਾ। ਤੇ ਉਹ ਹੁੰਦੀ ਆ, ਮਤਲਬ ਇੱਥੇ ਤੁਹਾਨੂੰ ਦਿਖਾਉਂਦਾ ਜਿੱਦਾਂ ਆਹ ਕਿਸ਼ਤੀ ਆ ਇੱਦਾਂ। ਅੱਜ ਤਾਂ ਨਹੀਂ ਕਲੋਜ਼ ਕੀਤਾ ਹੋਇਆ ਇਹਨਾਂ ਨੇ। ਜਿੱਦਾਂ ਹੁਣ ਆਹ ਆ ਸਾਹਮਣੇ ਆ ਦੋ ਕਿਸ਼ਤੀਆਂ ਆਈਆਂ ਪਈਆਂ, ਜਿਹੜਾ ਇਹ ਇੱਦਾਂ ਦੀਆਂ ਹੁੰਦੀਆਂ ਆ ਉਹ, ਤੇ ਉਹ ਉੱਥੋਂ ਦਾ ਘੁੰਮਦੇ ਆ ਨਾ ਸਾਰੇ। ਉਹ ਹੁੰਦਾ ਉੱਥੇ ਮਤਲਬ ਸੇਫਟੀ ਗਾਰਡ ਵੀ ਘੁੰਮਦੇ ਰਹਿੰਦੇ ਆ, ਇਹ ਨਹੀਂ ਹੈਗਾ ਕਿ ਡਰਨੇ ਵਾਲੀ ਗੱਲ ਨਹੀਂ ਹੈਗੀ ਕਿ ਬੰਦੇ ਨੂੰ ਵੀ ਡਰ ਲੱਗਦਾ ਨਾ ਕਿ ਵੀ ਮੈਂ ਡੁੱਬਣਾ ਜਾਵਾਂ। ਕੋਈ ਸਵੀਮਿੰਗ ਮੋਸਟਲੀ ਏਸ਼ੀਅਨਸ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਆ ਜਿਹਨਾਂ ਨੂੰ ਸਵੀਮਿੰਗ ਨਹੀਂ ਆਉਂਦੀ ਹੈ ਨਾ। ਜਿੱਦਾਂ ਹੁਣ ਮੋਸਟਲੀ ਆਪਾਂ ਜਿਸ ਪਲੇਸ ਪਲੇਸ ਤੋਂ ਆਏ ਆ, ਉੱਥੇ ਤਾਂ ਲੋੜ ਹੀ ਨਹੀਂ ਪੈਂਦੀ, ਕਿਉਂਕਿ ਉੱਥੇ ਸਾਡੇ ਕਿਹੜਾ ਕੋਈ ਸਮੁੰਦਰ ਆ, ਨਦੀਆਂ ਨਦੀਆਂ 'ਚ ਕਿਹਨੇ ਸਵੀਮਿੰਗ ਕਰਨੀ ਹੈ ਨਾ। ਤੇ ਤਾਂ ਕਰਕੇ ਤੇ ਬਹੁਤ ਜਾਣੇ ਜਿਹਨੂੰ ਸਵੀਮਿੰਗ ਨਹੀਂ ਆਉਂਦੀ, ਇਸ ਕਰਕੇ ਲਾਈਫ ਗਾਰਡ ਤਾਂ ਹਮੇਸ਼ਾ ਹੁੰਦਾ ਹੀ ਆ। ਆਹ ਦੇਖੋ ਬਿਲਡਿੰਗ ਦੀ ਸ਼ੇਪ ਕਿੰਨੇ ਕਿੰਨੀ ਘੈਂਟ ਬਣਾਈ ਆ। ਆਹ ਮੈਨੂੰ ਬਹੁਤ ਸੋਹਣਾ ਵਿਊ ਲੱਗਦਾ ਨਾ, ਜਿੱਦਾਂ ਬਾਹਰਲੇ ਪਾਸੇ ਚੇਅਰਾਂ ਲੱਗੀਆਂ ਹੁੰਦੀਆਂ, ਆਪਣਾ ਖਾਣਾ, ਜਦੋਂ ਮੌਸਮ ਵਧੀਆ ਹੁੰਦਾ ਨਾ, ਧੁੱਪ ਪੂਰੀ ਨਿਕਲੀ ਹੁੰਦੀ ਹੈ, ਸਨੀ ਵੈਦਰ ਹੁੰਦਾ, ਉਦੋਂ ਤਾਂ ਬਾਹਲਾ ਹੀ ਸੋਹਣਾ ਲੱਗਦਾ ਨਾ।
Or it may have like I'm not in the Pentagon, but
move ਹੁੰਦੇ ਆ ਨਾ ਇੱਧਰ ਉੱਧਰ, ਇੱਕੋ ਜਗ੍ਹਾ ਨਹੀਂ ਖੜ੍ਹੇ ਰਹਿੰਦੇ ਆ। ਜਦੋਂ ਦਰੱਖਤ ਦਰੁੱਖਤ ਲਾਏ ਵਾ ਪੂਰੇ ਹੈ ਨਾ, ਤੇ ਵਧੀਆ ਲੱਗਦਾ। ਤੇ ਇਹ ਕਹਿੰਦੇ ਵੀ ਹੁਣ ਅਸੀਂ ਇਹ ਇਨਫੋਰਮੇਸ਼ਨ ਦੇ ਵਿੱਚ ਇਹ ਆ ਕਿ ਵੀ ਕਲਾਈਮੇਟ ਚੇਂਜ ਜਿੱਦਾਂ ਹੋਇਆ ਹੋ ਰਿਹਾ ਆ ਕਿ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਆ ਨਾ ਪੋਲਿਊਸ਼ਨ ਦੇ ਕਰਕੇ, ਤੇ ਇਸ ਕਰਕੇ ਅਸੀਂ ਵੀ ਜਦੋਂ ਅਸੀਂ ਬਿਲਡਿੰਗਾਂ ਬਣਾਉਂਦੇ ਆ ਤਾਂ ਵੀ ਟਰੀਜ਼ ਬਹੁਤ ਇੰਪੋਰਟੈਂਟ ਆ ਵੀ ਇਸ ਕਰਕੇ ਜਿੱਥੇ ਜਿਹੜੇ ਜ਼ਿਆਦਾ ਵਧੀਆ ਆਕਸੀਜਨ ਦਿੰਦੇ ਆ, ਏਅਰ ਨੂੰ ਫਰੈਸ਼ ਕਰਦੇ ਆ, ਉਹ ਚੀਜ਼ਾਂ ਲਾਈਆਂ ਆ ਇੱਥੇ। ਮਤਲਬ ਉਸ ਤਰ੍ਹਾਂ ਦੇ ਹੀ ਪ- ਪੇੜ ਪੌਦੇ ਜਾਂ ਬੂਟੀਆਂ ਜੋ ਵੀ ਸ- ਜਿੰਨੇ ਵੀ ਲਾਏ ਉਹ ਸਾਰੇ ਉਸੇ ਚੀਜ਼ ਦੇ ਲਈ ਲਾਏ ਹੋਆ ਤੇ ਉਹਦੀ ਇਨਫੋਰਮੇਸ਼ਨ ਦਿੱਤੀ ਹੋਈ ਆ ਕਿ ਕਿ ਵੀ ਇਹਨਾਂ ਦਾ ਮੰਨਣਾ ਹੈ ਕਿ ਵੀ ਕਲਾਈਮੇਟ ਚੇਂਜ ਹੋ ਰਿਹਾ ਹੈ ਤੇ ਉਹਨੂੰ ਅਸੀਂ ਸ- ਬਚਾਉਣ ਦੇ ਲਈ ਤੁਸੀਂ ਆਪਣੀ ਡਿਵੈਲਪਮੈਂਟ ਤੋਂ ਤਾਂ ਆਪਾਂ ਰੋਕ ਨਹੀਂ ਸਕਦੇ ਨਾ ਕਿ ਉਹ ਹੋਣੀ ਹੋਣੀ ਆ, ਤੇ ਤੁਸੀਂ ਉਹਦੇ ਨਾਲ ਨਾਲ ਟਰੀਜ਼ ਲਈ ਵੀ ਜਗ੍ਹਾ ਜ਼ਰੂਰ ਰੱਖੋ ਤਾਂ ਕਿ ਵੀ ਦੋਨੇ ਵਧੀਆ ਗਰੋ ਕਰਨ। ਕਿੰਨਾ ਵਧੀਆ ਮਾਹੌਲ ਲੱਗਦਾ ਆ ਤੇ ਸ- ਮੈਨੂੰ ਤਾਂ ਇਸ ਖੁਸ਼ੀ ਆ ਦੇਖ ਕੇ ਕਿ ਸਫਾਈ ਕਿੰਨੀ ਵਧੀਆ ਆ ਨਾ ਪ੍ਰਦੇਸ਼ਾਂ ਦੇ ਵਿੱਚ। ਵਾਕਈ ਕਾਸ਼ ਸਾਡੀ ਕੰਟਰੀ ਵੀ ਇਸ ਚੀਜ਼ਾਂ ਨੂੰ ਦੇਖੇ। ਆਪਾਂ ਹੁਣ ਤਾਂ ਗੌਰਮੈਂਟ ਨੂੰ ਤਾਂ ਦੋਸ਼ ਨਹੀਂ ਦੇ ਸਕਦੇ, ਤਾਂ ਆਪਣੇ ਪੀਪਲ ਤੇ ਹੀ, ਆਪਣੇ ਆਪ ਤੇ ਹੀ ਆ ਕਿ ਅਸੀਂ ਕਿੰਨਾ ਕੁ ਸਾਫ਼ ਰੱਖਦੇ ਹਾਂ ਨਾ। ਹੁਣ ਆਪਣੇ ਅਸੀਂ ਜਿੱਦਾਂ ਘਰ ਨੂੰ ਸਾਫ਼ ਰੱਖਦੇ ਹਾਂ, ਇੱਦਾਂ ਹੀ ਆਪਣਾ ਆਲਾ ਦੁਆਲਾ ਸਾਫ਼ ਰੱਖਾਂਗੇ ਤਾਂ ਬੈਟਰ ਹੀ ਆ ਤੇ ਉਹ ਵਧੀਆ ਲੱਗਦਾ। ਤੇ ਆਹ ਆਹ ਦੇਖੋ, ਇੱਧਰ ਵੀ ਇੱਦਾਂ ਹੀ ਆ ਬਣਾਇਆ। ਦੇਖੋ ਬਿਲਡਿੰਗ ਤੇ ਵੀ ਹਰ ਪਾਸੇ ਇਹ ਚੀਜ਼ਾਂ ਕੀਤੀਆਂ। ਤੇ ਦੇਖੋ ਦਰਖਤ ਹੀ ਦਰਖਤ ਆ। ਤੇ ਆਹ ਦੇਖੋ ਕਿੰਨੇ ਸੋਹਣੇ ਲੱਗਦੇ ਆ ਹਨਾ। ਤੇ ਮੈਂ ਹੁਣ ਜਾ ਕੇ ਤੁਹਾਨੂੰ ਕੋਲੋਂ ਦਿਖਾਉਂਦਾ ਇਹ ਕੀ ਚੀਜ਼ ਆ। ਇੱਥੇ ਪੂਰਾ ਗਰੋ ਗਰੂ ਹੋ ਗਿਆ ਫੁੱਲ ਫੁੱਲ। ਆ ਦੇਖ ਕਿੰਨਾ ਸੋਹਣਾ ਲੱਗਦਾ ਨਾ। ਤੇ ਆ ਬੰਦਾ ਬਣਾਇਆ ਹੋਇਆ ਤੇ ਆ ਔਰਤ ਬਣਾਈ ਹੋਈ ਆ। ਇਹ ਇੱਧਰ ਨੂੰ ਦੇਖ, ਇਹ ਇਹਨੂੰ ਦੇਖਦਾ ਪਿਆ ਤੇ ਇਹ ਸਾਹਮਣੇ ਦੇਖਦੀ ਹੈ। ਕਿੰਨੀ ਮਾੜੀ ਗੱਲ ਹੈ ਨਾ। ਆ ਦੇਖੋ ਫੇਸ ਪੂਰਾ ਉੱਪਰ ਉਹਦਾ ਬਣਾਇਆ ਹੋਇਆ ਆ ਸਾਰਾ। ਆ ਦੇਖੋ, ਆ ਪੂਰਾ ਰੀਅਲ ਆ। ਆ ਜੋ ਵੀ ਐਨੇ ਵੀ ਆ ਸਾਰਾ ਸਾਰੇ ਸਾਰਾ ਰੀਅਲ ਆ, ਕੋਈ ਫੇਕ ਨਹੀਂ ਹੈਗਾ, ਸਾਰਾ ਕੁਝ ਰੀਅਲ ਲੱਗਾ ਹੋਇਆ। ਤਾਂ ਜਿਹੜੀ ਇਹ ਹੈਟ ਹੈ ਨਾ, ਇਹ ਉੱਦਾਂ ਲਿਆ ਕੇ ਰੱਖੀ ਹੋਈ ਆ ਇਹਦੇ ਉੱਪਰ, ਮਤਲਬ ਇਹਦੇ ਉੱਪਰ ਉਗਾਈ ਨਹੀਂ, ਇਹ ਵੱਖਰੀ ਲਿਆ ਕੇ ਰੱਖੀ ਹੋਈ ਹੈ ਇਹਨਾਂ ਦੇ ਉੱਪਰ। ਤਾਂ ਸੋਹਣਾ ਲੱਗਦਾ, ਤਾਂ ਘੈਂਟ ਚੀਜ਼ ਆ। ਆਹ ਦੇਖੋ ਜੀ, ਇਹ ਕਨੈਰੀ ਵੋਫ ਆ ਤੇ ਇਹ ਸਾਰਾ ਇਹਦਾ ਸ਼ੀਸ਼ਾ ਲੱਗਾ ਹੋਇਆ ਇੱਥੇ। ਮੈਂ ਆਪਣੇ ਤੇ ਇੱਥੇ ਤੁਸੀਂ ਸਾਰੇ ਤਰ੍ਹਾਂ ਦੀ ਮੈਡੀਸਨ ਲੈ ਸਕਦੇ ਆ। ਆਹ ਲੇਡੀਜ਼ ਸਟੱਫ ਸਾਰਾ, ਮੈਂ ਕਿਹਾ ਜੀ ਪਰਸ ਹੀ ਪਰਸ ਆ। ਆ ਵੀ ਬ੍ਰਾਂਡ ਹੀ ਆ ਜੀ। ਪਰਫਿਊਮ ਸ਼ਾਪ ਆ ਗਈ ਆ ਕਿ Peter Parker, Peter Parker selling the Prada. ਇਹਦਾ ਬ੍ਰਾਂਡ ਐਂਬੈਸਡਰ ਪਰਾਡੇ ਦਾ ਆ। ਸਾਰੇ ਤਰ੍ਹਾਂ ਦੇ ਆ ਉਹ ਪਰਫਿਊਮ। ਤੇ ਅਰਮਾਨੀ ਦਾ ਪ੍ਰਾਈਸ ਚੱਲਦਾ ਆ ਟਵੰਟੀ, ਸਿਕਸਟੀ, ਏਟੀ ਫੋਰ, ਵੱਧ ਤੋਂ ਵੱਧ ਜਾਂਦਾ ਆ ਇਹ ਇੱਕ ਸੌ ਸੋਲਾਂ ਤੱਕ। ਵੀਹ ਜਾਂ ਪੈਂਤੀ ਵੀ ਆ। ਬਹੁਤ ਮਹਿੰਗੇ ਮਹਿੰਗੇ ਆ ਯਾਰ, ਵੀਹ ਵੀਹ ਹਜ਼ਾਰ ਤੱਕ ਦੇ ਵੀ ਆ ਜੀ ਪਰਫਿਊਮ ਇੱਥੇ। ਆਹ ਬਰਬਰੀ ਆ, ਵੀਹ ਪਰਸੈਂਟ ਆਫ ਲੱਗੀ ਹੋਈ ਆ ਬਰਬਰੀ ਤੇ, ਤੇ ਇਹਦਾ ਹੀ ਪ੍ਰਾਈਸ ਬਹੁਤ ਜ਼ਿਆਦਾ ਹੈ।
ਤੁਸੀਂ ਦੇਖ ਸਕਦੇ ਇੱਥੇ ਹਰ ਤਰ੍ਹਾਂ ਦੇ ਬ੍ਰਾਂਡ ਤੁਸੀਂ ਦੇਖਣੇ ਨੂੰ ਤੁਹਾਨੂੰ ਮਿਲਣੇ ਆ, ਜਿੱਥੇ ਮਰਜ਼ੀ ਤੁਸੀਂ ਗੁੱਚੀ, ਪ੍ਰਾਡਾ, ਅਰਮਾਨੀ ਹਨਾ, ਜਿਹੜਾ ਮੇਨ ਮੇਨ ਫਾਰਮਸ, ਆਲਡੋ, ਜਿੱਦਾਂ ਦੇ ਵੀ ਬ੍ਰਾਂਡ, ਸਾਰੇ ਟੌਪ ਟੌਪ ਦੇ ਬ੍ਰਾਂਡ ਤੁਹਾਨੂੰ ਇੱਥੇ ਮਿਲਣੇ ਆ। ਪਰਫਿਊਮ, ਕੱਪੜੇ ਹਨਾ, ਹਰ ਇੱਕ ਚੀਜ਼, ਸ਼ੂਜ਼, ਆਫਰ ਵੀ ਲੱਗੇ ਹੁੰਦੇ ਆ। ਆ ਦੇਖੋ ਜੀ, ਨਾ ਰਾਤ ਨੂੰ ਤਾਂ ਬੈਂਚਾਂ ਤੇ ਵੀ ਲਾਈਟਾਂ ਜਗਦੀਆਂ ਤੇ ਆ ਲਾਈਟਿੰਗ ਹੋਣ ਲੱਗ ਪਈ ਆ, ਤੇ ਕਿੰਨਾ ਸੋਹਣਾ ਲੱਗਦਾ। ਆ ਦੇਖੋ ਵੀ ਰਾਤ ਦਾ ਵਿਊ। ਆਹ ਦੇਖੋ, ਆ ਲਾਈਟਿੰਗ ਲਾਈਟਿੰਗ ਹੋਈ ਪਈ ਆ ਹੁਣ। ਮਤਲਬ ਕਿ ਇਸ ਰਾਤ ਨੂੰ ਜ਼ਿਆਦਾ ਸੋਹਣਾ ਹੋ ਜਾਂਦਾ ਹਨਾ। ਤੇ ਆ ਦੇਖੋ ਲਾਈਟਿੰਗ ਵਗੈਰਾ ਸਾਰੀ ਹੁਣ ਜਿੱਦਾਂ ਹੁਣ ਜ਼ਿਆਦਾ ਚਮਕਦਾ ਨਾ, ਸੋਹਣਾ ਲੱਗਦਾ ਦੇਖਣੇ ਨੂੰ। ਆਹ canary wharf station, ਇਹ ਜੁਬਲੀ ਲਾਈਨ ਆ। ਆਪਾਂ ਜਾਣਾ ਹੈ ਐਲਿਜ਼ਾਬੈਥ ਲਾਈਨ। ਐਲਿਜ਼ਾਬੈਥ ਲਾਈਨ ਤੋਂ ਆਪਾਂ ਲਵਾਂਗੇ ਟ੍ਰੇਨ, ਤਾਂ ਫਿਰ ਉੱਥੋਂ ਜਾਵਾਂਗੇ ਵਾਪਸ। ਆਹ ਦੇਖੋ, ਆਹ ਹੁਣ ਲਾਈਟਿੰਗ ਦੇ ਨਾਲ ਕਿੰਨਾ ਸੋਹਣਾ ਹੋ ਗਿਆ। ਡੇ ਤੇ ਨਾਈਟ ਦੇ ਵਿੱਚ ਕਿੰਨਾ ਫਰਕ ਆ। ਆਸ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਬਲੌਗ ਵਧੀਆ ਲੱਗਿਆ ਹੋਊਗਾ। ਤੇ ਹੁਣ ਮੈਂ ਇੱਥੇ ਥੋੜ੍ਹਾ ਟਾਈਮ ਬੈਠੂੰਗਾ ਤੇ ਰੈਸਟ ਮਾਰੂੰਗਾ, ਤਾਂ ਫਿਰ ਉਸ ਤੋਂ ਬਾਅਦ ਮੈਂ ਜਾਊਂਗਾ ਵਾਪਸ ਹੋਮ। ਤੇ ਜੇ ਤੁਹਾਨੂੰ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਇਸ ਕਨੈਰੀ ਵੋਰਫ ਦਾ ਇੱਕ ਹੋਰ ਪਾਰਟ ਜਿਹੜਾ ਮੈਂ ਤੁਹਾਨੂੰ ਦਿਖਾਇਆ, ਤੇ ਜਿਹੜਾ ਵੀ ਕੋਈ ਨਵਾਂ ਆਉਂਦਾ ਆ ਤੇ ਉਹ ਜ਼ਰੂਰ ਇੱਥੇ ਵਿਜ਼ਿਟ ਕਰੇ ਤੇ ਉਹ ਦੇਖੇ। ਇੱਥੇ ਦਾ ਮਾਹੌਲ ਵਧੀਆ ਆ, ਸ਼ਾਪਿੰਗ ਵਧੀਆ ਕਰਨੇ ਨੂੰ ਆ, ਕਾਫੀ ਕੁਛ ਆ। ਥੋੜ੍ਹੀਆਂ ਚੀਜ਼ਾਂ ਐਕਸਪੈਂਸਿਵ ਆ ਇੱਥੇ ਬਾਏ ਕਰਨੇ ਨੂੰ, ਪਰ ਪਰ ਹੁੰਦਾ ਹੀ ਆ ਯਾਰ, ਜਿੱਥੇ ਕੋਈ ਫੇਮਸ ਜਗ੍ਹਾ ਆ ਉੱਥੇ ਇੰਨਾ ਕੁ ਤਾਂ ਚੱਲਦਾ ਹੀ ਆ ਨਾ। ਤੇ ਉਹ ਤਾਂ ਸਭ ਨੂੰ ਪਤਾ ਹੀ ਹੁੰਦਾ ਵੀ ਜੋ ਵੀ ਆਉਂਦਾ ਬਜਟ ਆਪਣਾ ਦੇਖ ਕੇ ਹੀ ਆਉਂਦਾ। ਤੇ ਬਾਕੀ ਜੇ ਨਹੀਂ ਵੀ ਤੁਸੀਂ ਉੱਦਾਂ ਵੈਸਾ ਘੁੰਮਣਾ ਚਾਹੁੰਦੇ, ਇੰਜੋਏ ਕਰਨਾ, ਤੁਸੀਂ ਕਰ ਸਕਦੇ ਆ। ਚਲੋ ਠੀਕ ਆ ਜੀ, ਇਹ ਸੀ ਅੱਜ ਦਾ ਬਲੌਗ। ਮਿਲਦੇ ਆ ਨੈਕਸਟ ਬਲੌਗ ਤੇ।